ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਤੁਹਾਨੂੰ ਵੀਡੀਓ ਦਿਖਾਵਾਂਗੇ ਬਾਈ ਪ੍ਰਦੀਪ ਲੋਹੇ ਖੇੜੇ ਵਾਲੇ ਵੀਰ ਕੋਲੋਂ। ਲੋਹਾ ਖੇੜਾ ਪਿੰਡ ਸੰਗਰੂਰ ਜ਼ਿਲ੍ਹੇ ਦਾ, ਧਨੌਲਾ ਮੰਡੀ ਦੇ ਇਹ ਨੇੜ ਰਹਿ ਜਾਂਦਾ ਹੈ। ਸਮਰਾ ਡੇਅਰੀ ਫਾਰਮ ਤੇ ਨਾਮ ਬਾਈ ਦਾ ਪ੍ਰਦੀਪ ਹੈ। ਇੱਥੇ ਹਰ ਟਾਈਮ ਗਾਵਾਂ ਤੇ ਮੱਝਾਂ ਵਿਕਰੀ ਵਾਲੀਆਂ ਹੁੰਦੀਆਂ ਹੈ। ਅੱਜ ਵੀ ਤੁਹਾਨੂੰ ਬਹੁਤ ਸਾਰੇ ਨਗ ਦਿਖਾਉਣੇ ਆ। ਗਾਵਾਂ ਤੁਸੀਂ ਸਾਹਮਣੇ ਦੇਖ ਹੀ ਰਹੇ ਹੋ। ਇਹਨਾਂ ਤੋਂ ਇਲਾਵਾ 20 ਦੇ ਨੇੜ ਲਗਭਗ ਮੱਝਾਂ ਵੀ ਬਾਈ ਕੋਲ ਵਿਕਰੀ ਵਾਲੀਆਂ ਅੱਜ ਮੌਜੂਦ ਹੈ। ਡਿਟੇਲ ਬਾਈ ਤੋਂ ਆਪਾਂ ਪੁੱਛਦੇ ਰਵਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸ਼ੂ ਜਿਹੜਾ ਵੀ ਤੁਸੀਂ ਖਰੀਦਣਾ ਚਾਹੁੰਦੇ ਹੋ, ਉਹਦੀ ਤਸੱਲੀ ਕੋਲ ਆ ਕੇ ਕਰਿਆ ਕਰੋ ਤੇ ਆਪਦੀ ਸਮਝ ਨਾਲ ਖਰੀਦ ਲਿਆ ਕਰੋ। ਆਓ ਸ਼ੁਰੂਆਤ ਕਰਦੇ ਹਾਂ, ਬਾਈ ਨੂੰ ਮਿਲਦੇ ਹਾਂ। ਪ੍ਰਦੀਪ ਬਾਈ, ਸਤਿ ਸ਼੍ਰੀ ਅਕਾਲ।
ਗੱਲ ਬਾਈ।
ਪ੍ਰਦੀਪ, ਕਿੰਨੀਆਂ ਗਾਵਾਂ ਅੱਜ ਤੇ ਕਿੰਨੀਆਂ?
ਗਾਵਾਂ ਆਪਣੇ ਕੋਲੇ ਹੈਗੀਆਂ ਨੇ 20 ਬਾਈ।
ਠੀਕ ਹੈ, ਤੇ ਮੱਝਾਂ ਕਿੰਨੀਆਂ ਹੋਣਗੀਆਂ?
ਮੱਝਾਂ ਆਪਣੇ ਕੋਲੇ ਹੈਗੀਆਂ ਨੇ 21 ਕੁ ਮੱਝਾਂ ਨੇ।
ਨਾਲ ਹੀ ਦਿਖਾਵਾਂਗੇ ਅਸੀਂ।
ਹਾਂ, ਨਾਲ ਹੀ ਦਿਖਾ ਦਾਂਗੇ ਵੀਡੀਓ 'ਚ।
ਪ੍ਰਦੀਪ, ਇਧਰਲੇ ਪਾਸੇ ਆ ਜੀ ਮੇਰੇ ਤੋਂ ਤੇ ਇਹ ਗਾਂ ਬਾਰੇ ਡਿਟੇਲ ਦੱਸ ਦਿਓ।
ਜਿਹੜੀ ਵਹਿੜ ਆ ਬਾਈ, ਦੂਜਾ ਸੂਆ ਵਹਿੜ ਨੇ ਸੂਣਾਗਾ। ਤੇ ਜਿਹੜੀ ਦੁੱਧ ਦੀ ਡਿਟੇਲ ਆ ਵੀ ਆਪਾਂ ਨੂੰ ਇਹ ਤਾਂ ਹੈ ਨਹੀਂ ਜਿਵੇਂ ਅੱਜ ਕੱਲ ਚੱਲਦਾ ਟ੍ਰੈਂਡ ਵੀ ਮਾੜਾ ਜਿਹਾ ਲੇਵ ਹਰੇਕ ਨੂੰ 30 ਕਿਲੋ ਕਹਿ ਦੇਣਾ। ਮਾਲਕਾਂ ਨੇ ਤਾਂ ਆਪਾਂ ਨੂੰ ਦੱਸਿਆ ਵੀ 44 45 ਚੋਇਆ, ਪਰ ਵੀ ਆਪਾਂ ਕਹਿੰਦੇ ਵੀ ਗਰਮੀ ਦਾ ਟਾਈਮ ਹੈ, 35 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਭਰਾ ਲੈ ਜੀ।
ਰੇਟ ਇਹਦਾ ਪ੍ਰਦੀਪ?
ਰੇਟ ਬਾਈ 1,70,000 ਦੀ ਦੇਵਾਂਗੇ।
ਠੀਕ ਹੈ, ਸੋ ਦੋਸਤੋ 170 ਦੀ ਇਹ ਗਾਂ ਮਿਲੂਗੀ।
ਬਹੁਤ ਤਕੜੀ ਬੋਡੀ weight ਦੀ ਆ ਬਾਈ।
ਸੋ ਵਜਨ ਦੇਖੋ, ਹਵਾਨੇ ਤੇ ਨਾੜਾਂ ਦੇਖੋ।
ਥੋੜਾ ਥੱਲੇ ਵਾਹਣ ਬਾਹਿਆ ਕਰਕੇ ਅੱਜ ਥੋਂ ਥੋੜਾ ਜਿਹਾ ਉਸ ਹਿਸਾਬ ਨਾਲ।
ਠੀਕ ਹੈ, ਸੋ ਥਾਂ ਪੋਲਾ ਕਰਤਾ। ਪ੍ਰਦੀਪ, ਇਹ ਤੋਂ ਅੱਗੇ ਬਾਈ ਇਹ ਗਾਂ?
ਰੈਡਣ ਵਹਿੜਾ ਇਹ ਬਾਈ ਦੇ ਦਾਂਗੇ 1,35,000 ਦੀ ਵੱਛੀ।
ਕਿੰਨੇ ਕੁ ਦਿਨ ਲੈ ਜੂਗੀ ਬਾਈ?
ਹਫਤਾ ਲੈ ਜੂ ਬਾਈ, ਪਰ ਵੱਛੀ ਐਡੀ ਗਾ ਵੀ ਜਮਾ ਆਪਾਂ ਕਹਿੰਦੇ ਜਿਵੇਂ ਰੂਹ ਖੁਸ਼ ਕਰਨ ਵਾਲੀ, ਫੁੱਲ ਸਾਈਜ਼ ਦੀ ਆ।
ਠੀਕ ਹੈ, ਸਹੀ ਹੈ।
ਬਾਕੀ ਹੁੰਦਾ ਬਾਈ ਜੀ ਤੈਨੂੰ ਪਤਾ ਉਨੀਆਂ ਕਿ ਵਹਿੜਾਂ ਆਪਣੇ ਕੋਲੇ ਹੋਰ ਆ ਜਾਂਦੀਆਂ, ਵਹਿੜਾਂ ਆਪਣੇ ਹੋਰ ਵੀ ਲਈਆਂ ਹੋਈਆਂ ਨੇ, ਜਿੰਨੇ ਕੁ ਜਾਨਵਰ ਜਾਂਦੇ ਆ ਉਨੇ ਕੁ ਆ ਜਾਂਦੇ ਆ।
ਠੀਕ ਹੈ,
35 ਦੀ।
ਠੀਕ ਹੈ, ਕਿੰਨੇ ਕੁ ਦਿਨ ਲੈ ਜੂ?
ਇਹ ਵੀ ਹਫਤਾ ਲੈ ਜੂ ਬਾਈ।
ਸੋ 1.35 ਦੀ ਇਹ ਮਿਲੂ ਦੋਸਤੋ, ਹਫਤਾ ਲੈ ਜਾਣਗੇ।
ਬਹੁਤ ਚੰਗੀ ਵਹਿੜ ਹੈਗੀ, ਵੱਡੀ ਢਾਂਚੇ ਦੀ ਆ ਬਾਈ। ਤੇ ਬਾਕੀ ਹੋਰ ਆ ਬਾਈ ਜਿੱਦਾਂ ਦੇ ਵੀ ਜਾਨਵਰ ਨੇ ਸਾਰੇ ਵਧੀਆ ਸਾਫ ਸੁਥਰੇ ਜਾਨਵਰ ਨੇ। ਅੱਗੇ ਵਹਿੜ ਇਹ ਦੇ ਦਾਂਗੇ ਬਾਈ 1.27 ਦੀ ਵਹਿੜ,
ਇਹਦੀ ਵੀ ਡਿਟੇਲ ਦੇ ਦਿਓ। ਠੀਕ ਹੈ, ਇਹ ਵੀ ਲੈ ਜੂ ਹਫਤਾ।
ਇਹ ਵੀ ਹਫਤਾ ਲੈ ਜੂ ਬਾਈ।
ਠੀਕ ਹੈ।
ਤੇ ਅੱਗੇ ਜਿਹੜੀ ਵੱਛੀ ਆ ਬਾਈ, ਇਹ ਗੋਲੇ ਖਾਲੀ ਹੋਈ ਆ। ਅੜਬ ਤੋਂ ਇਹ ਕਿੱਧਰ ਮੂੰਹ ਡਾਈ ਬੈਠੀ ਆ, ਦੋ ਦੰਦ ਆ ਬਾਈ। ਤੇ ਜਿਹੜੀ ਇਹਦੇ ਵੱਛੀ ਆ ਪਿੱਛੇ, ਪਤਾ ਨਹੀਂ ਵੀਸਟ ਬੁੱਲ ਪਤਾ ਨਹੀਂ ਕਿਹੜਾ, ਆਪਾਂ ਨੂੰ ਦੇਖੋ ਉਹਦੇ ਬਾਰੇ ਪਤਾ ਨਹੀਂ, ਉਹਦੀ ਵੱਛੀ ਇਹਦੇ ਪਿੱਛੇ, ਦੁੱਧ ਵੱਛੀ ਨੇ ਦੇ ਦੇਣਾ 30 ਕਿਲੋ, ਬਹੁਤ ਸੋਹਣੇ ਢਾਂਚੇ ਦੀ ਆ। ਇਹ ਦੇ ਦਾਂਗੇ ਬਾਈ 1,35,000 ਦੀ ਵੱਛੀ।
ਠੀਕ ਹੈ, 1.35 ਦੀ ਦੋਸਤੋ, ਦੋ ਦੰਦ, ਬੀਸਟ ਬੁੱਲ ਦੀ ਬਾਈ ਕਹਿੰਦਾ ਇਹਦੇ ਨਾਲ ਵੱਛੀ।
ਜਰਸੀਆਂ ਬਾਈ ਆਪਾਂ ਤੋਂ ਚੋਈਆਂ ਗਈਆਂ ਕਿਉਂਕਿ ਤੁਸੀਂ ਮੇਰੇ ਦਿਮਾਗ ਚੋਂ ਨਿਕਲ ਗਿਆ ਆਉਣਾ ਸੀਗਾ। ਇਹ ਬਾਈ ਦੋਨੇ ਖਾਲੀ ਹੋ ਗਈਆਂ ਸੀਗੀਆਂ ਨਾ।
ਚਲੋ ਇਹਨਾਂ ਦੀ ਚੋਈਆਂ ਦੀ ਡਿਟੇਲ ਦੱਸ ਦਈਏ, ਇਵੇਂ ਦੱਸ ਦਈਏ ਇਹਨਾਂ ਦੀ।
ਇਹ ਬਾਈ 80,000 ਦੀ ਜਰਸੀ, ਇਹ ਦੇ ਦਾਂਗੇ ਇੱਕ 5 ਦੀ, ਕਿਉਂਕਿ ਹੁਣ ਇਹ ਖਾਲੀ ਹੋ ਗਈ ਥੋੜਾ ਭੁਲੇਖੇ ਦੇ ਚੱਕਰ 'ਚ।
ਠੀਕ ਠੀਕ ਹੈ, ਠੀਕ ਹੈ।
ਤੇ ਅੱਗੇ ਬਾਈ ਉਹ ਸਾਹਮਣੇ ਵਹਿੜ ਖੜੀ ਹੈਗੀ, ਤਾਜੀ ਸੂਈ ਆ ਬਾਈ ਕੱਲ, ਤੇ ਇਹ ਦੁੱਧ ਦੇ ਦੂਗੀ ਬਾਈ 25 ਤੋਂ ਲੈ ਕੇ ਮੰਨ ਕੇ 30 ਕਿਲੋ ਤੱਕ।
ਠੀਕ ਹੈ।
ਇਹ ਵਹਿੜ ਦੇ ਦਾਂਗੇ ਬਾਈ ਆਪਾਂ 95,000 ਦੀ।
ਠੀਕ ਹੈ,
ਕਹਿਣ ਦਾ ਮਤਲਬ ਬਹੁਤ ਸੋਹਣੇ ਢਾਂਚੇ ਦੀਆਂ ਵਹਿੜਾਂ ਨੇ ਬਾਈ। ਅੱਗੇ ਇਹ ਆ ਗਈ ਬਾਈ, ਇਹ ਦੇ ਦਾਂਗੇ 85,000 ਦੀ, 10 ਦਿਨਾਂ ਦੀ ਨਰਮ ਆ ਹਲੇ ਇਹ।
ਠੀਕ ਹੈ, 10 ਦਿਨ ਲੈਂਦੀ ਹੈ ਦੋਸਤੋ, 85,000 ਦੀ।
ਬਹੁਤ ਪਿਆਰੀ ਆ ਤੇ ਮੰਨ ਕੇ ਤਾਜੀ ਸੂਈ ਹੋਈ ਆ। 20-22 ਕਿਲੋ ਬੌਲੀ ਤੋਂ ਸਟਾਰਟ ਆ ਬਾਈ।
ਕੀ ਭਾਅ ਇਹਨਾਂ?
1,15,000 ਦੀ ਵੱਛੀ ਦੇ ਦਾਂਗੇ ਬਾਈ।
ਠੀਕ ਹੈ।
ਕਹਿਣ ਦਾ ਮਤਲਬ ਬਾਈ ਇਹਦੇ ਮੋਟਾ ਮੋਟਾ ਆਈਡੀਆ ਉਧਰੋਂ ਜਾਂਦੀ, ਜਿਵੇਂ ਰੈਡਣ ਵੱਛੀ ਜਾਂਦੀ ਆ ਦੇਖ। ਕਹਿਣ ਦਾ ਮਤਲਬ ਵੀ ਬਹੁਤ ਸੋਹਣੇ ਸਾਫ ਸੁਥਰੇ ਜਾਨਵਰ ਆ, ਜਿਵੇਂ ਆ ਚੱਲੀ ਆ ਵੱਛੀ।
ਸਹੀ ਹੈ।
ਕਹਿਣਾ ਹੋਰ ਵੀ ਭਾਅ ਵੀ ਸਾਰੇ ਇੱਕ ਉਹ ਅੱਗੇ ਫਿਰਦੀ ਆ ਬਾਈ। ਵੈੜ ਵਧੀਆ ਹੱਥੀ ਘਰੇਲੂ ਬੰਦੇ ਚਵਾਈ ਵਾਲੀ ਆ, ਆਦੇ ਕਰਾਸ ਦੇ ਵਿੱਚ।
ਠੀਕ ਹੈ।
ਦੁੱਧ ਵੀ 25 ਕਿਲੋ ਦੇ ਦੂਗੀ ਤੇ ਰੇਟ ਬਾਈ ਇਹਦਾ ਵੀ ਵਾਜਬ 95,000 ਰੁਪਏ।
ਠੀਕ ਹੈ।
ਅੱਗੇ ਬਾਈ ਬਹੁਤ ਸੋਹਣੀ ਵੱਛੀ ਇੱਕ ਆਪਣੇ ਕੋਲੇ, ਨਗੀਨੀ ਕਹਿ ਸਕਦੇ ਆਪਾਂ ਇਹਨੂੰ, ਕਿਉਂਕਿ ਗਰਮੀਆਂ ਦੇ ਵਿੱਚ ਡਰ ਜਿਹਾ ਤਾਂ ਲੱਗਦਾ ਹੁੰਦਾ ਵੀ ਵੱਡੇ ਮੁੱਲ ਦਾ ਜਾਨਵਰ ਹੁੰਦਾ, ਪਰ ਜਦੋਂ ਸਾਹਮਣੇ ਆ ਜਾਂਦੇ ਵੀਰੇ ਰਿਹਾ ਨਹੀਂ ਜਾਂਦਾ ਇਦਾਂ ਦੇ ਜਾਨਵਰ ਤੋਂ। ਤੇ ਬਹੁਤ ਸ਼ਾਨਦਾਰ ਵੱਛੀ ਆ ਬਾਈ।
ਕਿੰਨਵਾਂ ਸੂਆ ਪ੍ਰਦੀਪ?
ਦੂਜਾ ਸੂਆ ਵੱਛੀ ਨੇ ਬਾਈ ਸੂਣਾਗਾ ਤੇ 39 ਕਿਲੋ ਦੁੱਧ ਪਲੂਣ ਵੱਛੀ ਦਾ ਦਿੱਤਾ ਹੋਇਆ।
ਠੀਕ ਹੈ।
ਇਹ ਬਾਈ ਸੇਲ ਕਰਤੀ ਆਪਾਂ, ਭਰਾ ਖੜੇ, ਆਪਾਂ ਕਰਾ ਦਿੰਦੇ ਆ ਗੱਲ ਵਿੱਚ।
ਠੀਕ ਹੈ, ਓਕੇ।
ਆਈ ਬਾਈ।
ਸੋ ਦੋਸਤੋ, ਇਹ ਬਾਈ ਨੇ ਵੇਚਤੀ ਹੈ।
ਅੰਬਾਲੇ ਕੋਲ ਜਾਣੀ ਹੈ ਇਹ।
ਠੀਕ ਹੈ।
ਤੇ ਚਲੋ ਨਵੇਂ ਘਰੇ ਜਾਵੇ, ਵਾਧਾ ਕਰੇ ਬਾਈ। ਫੜੀ ਇਹਨੂੰ ਪੁੱਤ ਵੱਛੀ ਨੂੰ ਮਾੜਾ ਜਿਹਾ ਫੜ ਕੇ ਖੜ ਜੇ ਇੱਥੇ।
ਤੇ ਵੀਰ ਨਾਲ ਗੱਲਬਾਤ ਵੀ ਕਰਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਵੀਰੇ।
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਬਾਈ, ਕਿਹੜੇ ਏਰੀਏ ਤੋਂ ਆਏ ਹੋ?
ਅੰਬਾਲਾ ਜੀ।
ਅੰਬਾਲੇ ਤੋਂ।
ਹਾਂਜੀ।
ਪਹਿਲਾਂ ਵੀ ਰੱਖੀਆਂ ਘਰੇ ਗਾਵਾਂ?
ਹਾਂਜੀ, ਹੈਗੀਆਂ ਪੰਜ ਚਾਰ ਗਾਵਾਂ ਰੱਖੀਆਂ।
ਠੀਕ ਹੈ। ਇਹ ਬਾਈ ਕੋਲ ਪਹਿਲੀ ਵਾਰ ਆਏ ਸੀ ਜਾਂ ਪਹਿਲਾਂ ਵੀ ਆਏ ਹੋ?
ਪਹਿਲੀ ਵਾਰ ਆਏ।
ਪਹਿਲੀ ਵਾਰ ਆਏ ਬਾਈ।
ਠੀਕ ਹੈ। ਤੇ ਪਹਿਲੀ ਗਾਂ ਖਰੀਦੀ, ਪਸੰਦ ਆ ਗਈ?
ਹਾਂਜੀ, ਪਸੰਦ।
ਕੱਲ ਫੋਨ ਆਇਆ ਸੀ ਭਰਾ ਦਾ। ਕੱਲ ਬਾਈ ਹਰਿਆਣੇ ਮਹੀਆਂ ਲੈਣ ਗਏ ਹੋਏ ਸੀਗੇ।
ਅੱਛਾ।
ਬਾਈ ਕਹਿੰਦੇ ਕੱਲ ਆਉਣ ਨੂੰ ਕਹਿੰਦਾ ਸੀ ਬਾਈ, ਫਿਰ ਉਹਨੂੰ ਕਿਹਾ ਵੀ ਚਲੋ ਕੱਲ ਨੂੰ ਆਇਓ ਤੁਸੀਂ। ਬਹੁਤ ਪਿਆਰਾ ਜਾਨਵਰ ਆ ਬਾਈ, ਦੇਖੋ ਅੱਗੇ ਉੱਤੇ ਦੀ ਤਾਰੀਫ ਕਿੰਨੀ ਕਰ ਲਓ ਉਨੀ ਥੋੜੀ ਆ।
ਸਹੀ ਹੈ। ਤਾਂ ਦੋਸਤੋ, ਬਾਈ ਨੇ ਖਰੀਦੀ ਹੈ। ਦੁੱਧ ਤੇ ਲਾਏ ਵੇ ਪਸ਼ੂ ਜਾਂ ਸੇਲ ਪਰਚੇਜ ਦਾ ਕੰਮ ਕਰ ਦੁੱਧ ਤੇ ਲਾਏ ਵੇ।
ਨਹੀਂ, ਦੁੱਧ ਤੇ ਵੀਰ।
ਠੀਕ ਹੈ। ਤਾਂ ਦੋਸਤੋ, ਬਹੁਤ ਸੋਹਣੀ ਵੈੜ ਵਾਕਈ, ਢਾਂਚਾ ਦੇਖੋ ਤੋਂ ਬਿਲਕੁਲ ਸਿੱਧੀ, ਚਮਕ ਫੁੱਲ ਹੈ, ਪੂਰੀ ਹਾਈਟ ਹੈ, ਖਾਸ ਗੁਣ ਹੁੰਦਾ।
ਪਿਆ ਹਲੇ ਕਿਸੇ ਪਾਸੋਂ ਨੀਵੀਂ ਨਹੀਂ ਹੈਗੀ ਉੱਪਰੋਂ।
ਪੂਛ ਫੜੀ ਬਾਈ ਮਾੜੀ, ਹਵਾਨੇ ਦੀ ਬਣਾਵਟ ਦੇਖੋ। ਹਜੇ 10 ਦਿਨ ਬਾਕੀ, ਕੋਈ ਭਲੋਣ
ਦਿਨ ਵੱਛੀ ਨੂੰ ਸੂਈ ਨੂੰ ਹੋ ਗਏ, ਇਹਨੇ ਢਾਂਚਾ ਹੀ ਇੰਨਾ ਸੋਹਣਾ ਬਣਾ ਦੇਣਾ, ਸਰੀਰ ਦਾ ਬਾਡੀ ਬਣਤਰ ਵੀ ਵੱਖਰੀ ਹੋਣੀ ਆ।
ਸਹੀ ਹੈ।
ਬਾਈ ਇਦਾਂ ਦਾ ਜਾਨਵਰ ਆਉਂਦਾ ਵੀ ਬਿਰਲਾ, ਚਾਹੇ ਆਪਾਂ 1000 ਗਾਂ ਵੇਚਦੇ ਆ, ਕੋਈ ਆਉਂਦਾ। ਚਲੋ ਅੱਗੇ ਭਰਾ ਨੇ ਵੀ ਰੂਹ ਖੁਸ਼ ਕਰਕੇ ਪੈਸੇ ਲਾਇਆ ਹਨਾ।
ਸਹੀ ਹੈ।
ਵਾਧਾ ਕਰੇ।
ਸੋ ਦੇਖੋ ਇਹ ਵੈੜ ਦੋਸਤੋ, ਵਿਕੀ ਹੈ, ਅੰਬਾਲੇ ਜਾਣੀ ਹੈ, ਵੀਰ ਨੇ ਖਰੀਦੀ ਹੈ। ਚਲੋ ਵਾਧਾ ਕਰੇ ਪ੍ਰਮਾਤਮਾ।
ਅੱਗੇ
ਠੀਕ ਹੈ।
ਤੇ ਦੁੱਧ 25 ਕਿਲੋ ਤੋਂ ਹੱਥੀ ਘਰੇਲੂ ਚਵਾਈ ਵਾਲੇ। ਅੱਗੇ ਬਾਈ ਆਪਾਂ ਮੱਝਾਂ ਦਿਖਾ ਦਿੰਨੇ ਆਂਗੇ।
ਓਕੇ। ਪ੍ਰਦੀਪ ਬਾਈ, ਮੱਝਾਂ ਵਾਲੇ ਪਾਸੋਂ ਸ਼ੁਰੂ
ਮੱਝਾਂ ਵਾਲੇ ਬਾਈ, ਜਿਹੜੀ ਪਹਿਲੇ ਨੰਬਰ ਤੇ ਝੋਟੀ ਆ, ਇਹ ਝੋਟੀ ਬਾਈ 2,05,000 ਦੀ ਦਵਾਂਗੇ।
ਠੀਕ ਹੈ।
ਹੁਣ ਇਸ ਟਾਈਮ 16 ਕਿਲੋ ਦੁੱਧ ਜਿਹੜਾ ਰੈਡੀ ਆ।
ਠੀਕ ਹੈ।
ਹਾਂਜੀ।
ਸੋ ਦੋਸਤੋ
ਦੇਖ ਲਓ ਆਪਣੇ ਜਮਾ ਸਾਹਮਣੇ ਆ ਤੇ ਐ ਮੰਨ ਕੇ ਚੱਲ ਪੋ ਵੀ ਪੂਰੀ ਵਧੀਆ ਝੋਟੀ ਆ। ਅੱਗੇ ਜਿਹੜੀ ਇਹ ਝੋਟੀ ਆ ਬਾਈ, ਇਹ ਖਾਲੀ ਕਰਤੀ, ਕੋਈ ਭਰਾ ਆ ਗਿਆ ਸੀਗਾ। ਦੁੱਧ ਇਸ ਟਾਈਮ 14 ਕਿਲੋ ਇਹਦੇ ਥੱਲੇ ਤਿਆਰ ਆ।
ਠੀਕ ਹੈ।
ਹਾਂਜੀ, ਇਹ ਦੇ ਦਾਂਗੇ 1.55।
ਠੀਕ ਹੈ, ਇਹ ਤੋਂ ਅੱਗੇ?
ਅੱਗੇ ਇਹ ਝੋਟੀ ਵੀ ਕੱਲ ਸੂਈ ਸੀਗੀ, ਬੌਲੇ ਤੋਂ ਸਾਰੀ ਖਾਲੀ ਹੈ ਬਾਈ ਜਿੰਦੀ ਤਾਂ।
ਠੀਕ ਹੈ।
ਤੇ ਐ ਮੰਨ ਲਾ ਵੀ ਕੋਈ ਕੀਮਤ ਨਹੀਂ ਇਹਦੀ ਜਾਨਵਰ ਦੀ, ਇਦਾਂ ਦਾ ਜਾਨਵਰ ਆ। ਇਹ ਝੋਟੀ ਬਾਈ 2.5 ਲੱਖ ਰੁਪਏ ਦੀ ਦੇ।
ਬਹੁਤ ਵੱਡੀ ਝੋਟੀ।
ਬਹੁਤ ਸੋਹਣੀ ਝੋਟੀ ਹੈ।
ਠੀਕ ਹੈ। ਬੂਰੀ?
ਬੂਰੀ ਅੱਗੇ ਬਾਈ ਬੌਲਿਓ ਖਾਲੀ ਹੋਈ ਆ, 1.45 ਦੇ, ਬੂਰੀ ਕੱਟੀ ਦਿੱਤੀ ਆ ਬੜੀ ਟੌਪ ਦੀ ਇਹਨੇ।
ਠੀਕ।
ਆਹ ਕੱਟੀ ਦਿੱਤੀ ਆ, ਕੱਲ ਸੂਈ ਆ ਬਾਈ। ਬਹੁਤ ਪਿਆਰਾ ਬੱਚਾ ਦਿੱਤਾਗਾ, 1.45 ਦੇ ਦਾਂਗੇ ਬਾਈ।
ਠੀਕ ਹੈ। ਅੱਗੇ
ਇਹ ਝੋਟੀ ਦੇ ਦਾਂਗੇ ਬਾਈ 1,87,000 ਦੀ। ਫੁੱਲ ਵੱਡੇ ਢਾਂਚੇ ਦੇ, ਦੁੱਧ ਮੰਨ ਕੇ 16 17, 16 17 ਕਿਲੋ ਨਾਰਮਲ ਪਾ ਦੂ। ਅੱਗੇ ਜਿਹੜੀ ਇਹ ਆ ਗਈ ਬਾਈ, 20 ਦਿਨਾਂ ਦੀ ਸੂਈ ਹੋਈ ਆ। ਤੇ 12 ਕਿਲੋ ਇਹਦੇ ਥੱਲੇ ਦੁੱਧ ਆ, 10 ਮੰਨ ਕੇ ਜਿਹੜਾ ਮਰਜ਼ੀ ਭਰਾ ਲੈ ਜੇ। ਰੇਟ ਇਹਦਾ ਵਾਜਬ ਆ ਬਾਈ, 1,10,000 ਰੁਪਿਆ। ਪਿਓਰ ਜੈਡ ਬਲੈਕ ਆ, ਜਿਵੇਂ ਘਰੇਲੂ ਕਿਸੇ ਭਰਾ ਨੇ ਦੁੱਧ ਖਾਤਰ ਰੱਖਣੀ ਆ। ਬਹੁਤ ਵਧੀਆ ਝੋਟੀ ਆ, 20 ਦਿਨਾਂ ਦਾ ਸੂਆ, ਮਗਰ ਕੱਟੀ ਆ ਬਾਈ।
ਠੀਕ ਹੈ।
ਹਾਂਜੀ। ਅੱਗੇ ਇਹ ਝੋਟੀ ਦੀ ਜੇਰ ਜੂਰ ਪੈਗੀ ਬਾਈ। ਤੇ ਬਾਕੀ ਪਤਾ ਬਾਈ ਇੱਕ ਇਨਫੋਰਮੇਸ਼ਨ ਦੇਣਾ, ਵੀਡੀਓ ਤਾਂ ਹਨਾ ਕੋਲੇ ਆਉਂਦਾ ਜਦੋਂ ਭਰਾ, ਉਦੋਂ ਅਗਲੇ ਹਰੇਕ ਵੀਰ ਦੇ ਸਾਹਮਣੇ ਚੀਜ਼ ਹੋ ਜਾਂਦੀ ਆ।
ਸਹੀ ਹੈ।
ਇਹ 2 ਲੱਖ ਤੇ 5000 ਦੀ ਝੋਟੀ ਦੇ ਦਾਂਗੇ ਬਾਈ ਜਗਜੀਤ।
ਠੀਕ ਹੈ।
18 ਕਿਲੋ ਦੁੱਧ ਝੋਟੀ ਦੇ ਦੂ। ਅੱਗੇ ਜਿਹੜੀ ਇਹ ਝੋਟੀ ਹੈ ਬਾਈ, ਇਹ ਦੇ ਦਾਂਗੇ 1.75 ਦੀ। ਹਲੇ ਹਫਤਾ ਇਹਦਾ ਪੈਂਡਿੰਗ ਆ, ਬਹੁਤ ਸੋਹਣੀ ਜਾਤ ਬਰੀਡ ਵਾਲੀ ਆ। ਬਾਕੀ ਹੋਰ ਆ ਬਾਈ ਜੀ, ਇਹਦਾ ਪਤਾ ਕੀ ਆ, ਆਪਾਂ ਲੈਣੀ ਆ ਕੱਲੀ ਕੱਲੀ ਛਾਂਟ ਕੇ। ਹੁਣ ਹਰਿਆਣੇ ਦੇ ਵਿੱਚ ਵੀ ਯੂਪੀ ਤੋਂ ਬਹੁਤ ਮਾਲ ਆਉਂਦਾ ਗਾ।
ਸਹੀ ਹੈ।
ਹੁਣ ਆਹ ਕੱਟੀ ਬਾਈ ਦੋਂਦੀ ਆ। ਇੰਨੀ ਕੁ ਪਿਆਰੀ ਕੱਟੀ ਆ, ਜਿੱਦਣ ਤਿਆਰ ਹੋ ਗਈ ਵੀ ਮੰਨ ਲਾ ਬਹੁਤ ਵਧੀਆ ਜਾਨਵਰ। ਇੱਧਰ ਦੇਖਿਓ ਤੁਸੀਂ, ਥੱਲੋਂ ਲੇਵਾ ਲੂਵਾ ਅੱਗੋਂ ਬਹੁਤ ਸ਼ਾਨਦਾਰ ਬਣੂ, ਪਿਓਰ ਦੋਂਦੀ, 1.75 ਦੀ ਕੱਟੀ ਦੇ ਦਾਂਗੇ।
ਠੀਕ ਹੈ।
ਅੱਗੇ ਫੇਰ ਪਹਿਲਾ ਸੂਆ ਕੱਟੀ ਹੈ ਬਾਈ। ਇਹ ਕੱਟੀ ਦੇ ਦਾਂਗੇ 1.5 ਲੱਖ ਰੁਪਏ ਦੀ ਬਾਈ। ਦੁੱਧ ਕੱਟੀ 12 13 ਕਿਲੋ ਪਾਈ ਜੂ ਪਹਿਲਣੀ। ਇਹਦਾ ਦੁੱਧ ਦਿੱਤਾ ਹੋਇਆ ਬਾਈ 16 ਕਿਲੋ ਪਹਿਲੇ ਸੂਏ ਦਾ, ਦੂਜਾ ਸੂਆ ਜੈਡ ਬਲੈਕ ਆ। ਇਹ ਦੇ ਦਾਂਗੇ 1.55 ਰੁਪਏ। ਤੇ ਇਹ ਝੋਟੀ ਦੇ ਦਾਂਗੇ ਬਾਈ 1.90 ਦੀ। ਦੂਜਾ ਸੂਆ ਸੂ, ਹਲੇ ਹਫਤੇ ਦੀ ਕੱਚੀ ਆ। ਇਹਦਾ ਬਸ ਦੁੱਧ ਦਿੱਤਾ 20 ਕਿਲੋ ਝੋਟੀ ਦਾ। ਇਹ ਝੋਟੀ ਦੇ ਦਾਂਗੇ ਆਪਾਂ 2.5 ਲੱਖ ਰੁਪਏ ਦੀ।
ਦਿਨ ਕਿੰਨੇ ਕੁ ਲੈ ਜੂ?
ਦਿਨ ਬਾਈ ਤਿਆਰ ਆ, 5-4 ਦਿਨ ਕੱਢ ਵੀ ਸਕਦੀ ਆ। ਤੇ ਮੰਨ ਕੇ ਵੀ ਬੱਚਾ ਦੇ ਦੇ, ਬੱਚਾ ਵਧੀਆ, ਦੁੱਧ ਵੀ ਝੋਟੀ ਦੇ ਦੂ 20 ਕਿਲੋ ਤੋਂ ਪਾਰ ਬਾਈ। ਅਗਾੜੀ ਗੂੜੀ ਹੋਰ ਬਾਈ ਵਧੀਆ ਸਪੈਸ਼ਲ ਝੋਟੀਆਂ ਨੇ ਬਾਈ ਜਿੰਨੀਆਂ ਵੀ ਹੈਗੀਆਂ ਨੇ। ਅੱਗੇ ਜਿਹੜੀ ਇਹ ਝੋਟੀ ਆ ਬਾਈ, ਇਹ 10 ਦਿਨਾਂ ਦੀ ਕੱਚੀ ਆ, 1,42,000 ਦੀ ਦੇ ਦਾਂਗੇ। ਦੁੱਧ ਮੰਨ ਕੇ 13 ਕਿਲੋ ਵਾਂਗੂ ਕੱਢੀ ਜੂ ਨਾਰਮਲ। ਇਹਦਾ ਬਾਈ ਜਿਹੜਾ ਅੱਜ ਵਾਲਾ ਰੇਟ ਆ 1.25 ਲੱਖ ਰੁਪਿਆ, 14 ਕਿਲੋ ਦੁੱਧ ਦੀ ਗਾਰੰਟੀ ਵੀ ਦੇ ਦਾਂਗੇ ਬੰਦੇ ਨੂੰ। ਪਰ ਜਿੱਦਣ ਸੂ ਪਈ ਉਦਣ ਵਾਲਾ ਰੇਟ ਆਪਾਂ ਨੂੰ ਵੀ ਪਤਾ 40 45 ਦੀ ਝੋਟੀ ਵਿਕੂਗੀ ਇਹ। ਬਹੁਤ ਸੋਹਣੀ ਆ। ਤੇ ਅੱਗੇ ਬਾਈ ਇਹ ਝੋਟੀ ਦਾ ਦੁੱਧ 16 ਕਿਲੋ ਦਿੱਤਾ ਹੋਇਆ ਪਹਿਲੇ ਸੂਏ, ਦੂਜਾ ਸੂਆ। ਇਹ ਦੇ ਦਾਂਗੇ 1.75 ਦੀ ਝੋਟੀ ਬਾਈ। ਇਹ ਝੋਟੀ ਪਹਿਲਣ ਆ ਗਈ ਬਾਈ, ਇਹ ਦੇ ਦਾਂਗੇ 1,65,000। ਪਹਿਲਾ ਸੂਆ ਝੋਟੀ ਹੈ, ਬਹੁਤ ਸ਼ਾਨਦਾਰ ਝੋਟੀ ਆ।
ਠੀਕ ਹੈ।
ਤੇ ਅੱਗੇ ਬਾਈ ਆ ਗਈ ਸਪੈਸ਼ਲੀ ਝੋਟੀ ਇੱਕ, ਇਹ ਆਪਾਂ ਤੋਰ ਵੀ ਦਿੰਨੇ ਆ। ਤੇ 6 ਦੰਦ ਆ ਬਾਈ ਜੀ, ਤਾਂ ਪਿਛਲੇ ਸੂਏ ਵੀ ਆਪਾਂ ਇਹਦਾ ਮੁੱਲ ਲਾਇਆ ਸੀਗਾ। ਤੇ ਪਿਛਲੇ ਸੂਏ ਵੀ ਇਹਦੀ ਕੀਮਤ ਥੋੜੀ ਜ਼ਿਆਦਾ ਹੈ। ਪਹਿਲੇ ਸੂਏ ਕੱਟੀ ਨੇ 20 ਕਿਲੋ ਦੁੱਧ ਦਿੱਤਾ ਇਹਨੇ।
ਬਹੁਤ ਵੱਡਾ ਢਾਂਚਾ ਹੈ, ਦੁੱਧ ਤੁਹਾਡੀ ਸੇਵਾ ਦਾ ਤੇ ਤੁਹਾਡੀ ਸਮਝ ਦਾ, ਪਰ ਹਾਈਟ ਲੈਂਥ ਫੁੱਲ ਹੈ, ਹਵਾਨੇ ਤੇ ਨਾੜਾਂ ਚੰਗੀ।
ਬਹੁਤ ਸਪੈਸ਼ਲ ਝੋਟੀ ਆ ਬਾਈ। ਮੰਨ ਕੇ ਚੱਲ ਪਏ ਇੱਥੇ ਥੋੜਾ ਜਿਹਾ ਹੋਵਾ, ਕੱਲ ਮੈਂ ਉੱਥੇ ਵੀਡੀਓ ਵੀ ਬਣਾਈ ਸੀ ਇਹਦੀ। ਵੀ ਤੁਸੀਂ ਉਹ ਇੰਨੀ ਕੁ ਪਿਆਰੀ ਝੋਟੀ ਆ, ਤੁਸੀਂ ਮਾੜਾ ਸਾਈਡ ਤੋਂ ਹੋ ਕੇ ਨਾ ਇੱਧਰੋਂ ਮੁੜ ਜਾਣ ਦਿਓ।
ਹਾਈਟ ਲੈਂਥ ਬਹੁਤ ਵੱਡੀ ਹੈ ਬਾਈ, ਠੰਡੀ ਦੇਖ ਲਓ ਕਿੰਨੀ ਕਾ। ਇਹ ਝੋਟੀ ਬਾਈ 3 ਲੱਖ ਤੇ 10,000 ਦੀ ਦੇਵਾਂ।
ਠੀਕ ਹੈ।
ਹਾਂਜੀ।
ਸੋ 3 ਲੱਖ ਤੇ 10,000 ਦੀ ਬਹੁਤ ਵੱਡੀ ਝੋਟੀ ਹੈ। ਬਾਕੀ ਕੋਲੋਂ ਆ ਕੇ ਦੇਖ ਲਓ ਤੁਸੀਂ। ਸੋ ਪਸ਼ੂ ਤੁਸੀਂ ਆਪਦੀ ਪਸੰਦ ਦਾ ਖਰੀਦਣਾ ਤੇ ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ। ਨਗ ਬਹੁਤ ਹੈ, ਤੁਹਾਨੂੰ ਕੋਈ ਨਾ ਕੋਈ ਪਸੰਦ ਆਜੂ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।